ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਭੈਣ ਭਰਾ ਸਾਰੇ ਠੀਕ ਠਾਕ ਆ? ਅਸੀਂ ਵਧੀਆ ਜੀ, ਠੀਕ ਆ ਅੱਜ।
ਹੋਰ ਠੀਕ ਠਾਕ ਹੋ ਜੀ? ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿੱਥੇ ਵੀ ਤੁਸੀਂ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਤੇ ਹੋਰ ਬਾਹਰ ਬੈਠੇ ਮੇਰੇ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਅੱਜ ਇਹ ਚੱਲੇ ਆ ਮੋਗੇ ਨੂੰ।
ਅੱਜ ਮੈਂ ਚੱਲਿਆ ਜੀ ਮੋਗੇ ਨੂੰ ਭੈਣ ਕੋਲੇ, ਤੇ ਮੇਰਾ ਭਤੀਜਾ ਇੱਥੇ ਗੱਡੀ ਧੋਂਦਾ ਸੀ ਆਪਣੇ ਘਰੇ। ਉਹ ਮੈਨੂੰ ਆਂਹਦਾ ਕਿ ਚਾਚਾ ਜੀ ਆ ਜਾਓ ਚੱਲੀਏ, ਮੈਂ ਭੂਆ ਜੀ ਕੋਲੇ ਆਣਾ। ਮੈਂ ਕਿਹਾ ਵੀ ਪਹਿਲਾਂ ਤਾਂ ਮੇਰਾ ਇਰਾਦਾ ਜਿਹਾ ਨਹੀਂ ਸੀ, ਫਿਰ ਮੈਂ ਕਰਮਜੀਤ ਨੂੰ ਪੁੱਛਿਆ, ਮੈਂ ਕਿਹਾ ਵੀ ਕਿਵੇਂ ਕਰੀਏ? ਇਹ ਕਹਿੰਦੇ ਵੀ ਚੱਲ ਗੱਡੀ ਜਾਂਦੀ ਹੈ ਤੇ ਚੱਲ ਜਾ ਆ ਤੂੰ, ਆਪਾਂ ਤਾਂ ਛੇਤੀ ਜਾਇਆ ਨਹੀਂ ਜਾਣਾ, ਵੀ ਇੱਕ ਬੱਚਿਆਂ ਦੇ ਨਾਲ ਆਪਾਂ ਵੀ ਔਖੇ ਹੁੰਦੇ ਆ। ਤੇ ਚੱਲ ਉਹ ਮੈਨੂੰ ਐਂ ਲੈ ਗਿਆ, ਪਰ ਮੇਰਾ ਅਜੇ ਕੋਈ ਵਿਚਾਰ ਜਿਹਾ ਨਹੀਂ ਸੀਗਾ। ਅਸੀਂ ਭਰਾ ਮੈਂ ਅੱਜ ਚੱਲਿਆ ਉੱਥੇ, ਤੇ ਤੁਹਾਨੂੰ ਬਾਅਦ ਦੇ ਵਿੱਚ ਮੈਂ ਆ ਕੇ ਫੇਰ ਦੁਬਾਰਾ ਮਿਲਦਾ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਇੰਨਾ ਹੀ ਸੰਯੋਗ ਬਹੁਤ ਆ, ਮੇਰੇ ਚੈਨਲ ਨਾਲ ਜੁੜੇ ਹੋ ਭੈਣ ਭਰਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮੇਰਾ Zindagi zindabad ਚੈਨਲ ਹੈ ਜੀ, ਇਹਨੂੰ ਵੱਧ ਤੋਂ ਵੱਧ।
ਰਾਹ ਜਾਂਦੇ ਵੀਡੀਓ ਬਣਾ ਲਿਓ।
ਹਾਂ, ਵੀਡੀਓ ਤੁਹਾਨੂੰ ਸਾਰਾ ਕੁਝ ਮੈਂ ਵਿਖਾਵਾਂਗਾ, ਕਿਹੜੇ ਰਸਤੇ ਵਿੱਚ ਗਏ, ਕਿੱਦਾਂ ਗਏ, ਹੈ ਨਾ।
ਹਾਂ, ਵੱਡੀ ਵੀਡੀਓ ਬਣਾਇਓ।
ਤੇ ਤਦ ਤੱਕ ਤੁਸੀਂ ਉਹਦਾ ਇੰਤਜ਼ਾਰ ਕਰਿਓ। ਉਸ ਤੋਂ ਬਾਅਦ ਚ ਮੈਂ ਤੁਹਾਨੂੰ ਆਣ ਕੇ ਫੇਰ ਮਿਲਦਾ। ਇਹ ਨਹੀਂ ਵੀ ਮੈਂ ਮਿਲੂੰਗਾ ਨਾ, ਮੈਂ ਦੁਬਾਰਾ ਫੇਰ ਮਿਲਾਂਗੇ। ਤੇ ਤਦ ਤੱਕ ਜੀ ਸਤਿ ਸ੍ਰੀ ਅਕਾਲ। ਮੈਂ ਚੱਲਿਆ ਜੀ ਅੱਜ ਆਪਦੀ ਭੈਣ ਕੋਲੇ। ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਤੁਸੀਂ ਠੀਕ ਠਾਕ ਹੋ ਜੀ? ਤੇ ਅੱਜ ਮੈਨੂੰ ਮੇਰਾ ਭਤੀਜਾ ਲੈ ਕੇ ਚੱਲਿਆ, ਮੈਨੂੰ ਆਂਹਦਾ ਵੀ ਅੱਜ ਚੱਲੀਏ ਮੋਗੇ, ਆ ਜਾ, ਲੈ ਚੱਲਾਂ ਤੈਨੂੰ। ਮੈਂ ਕਿਹਾ ਚਲੋ ਭਾਈ। ਵਾਹ ਸੱਚਾ ਪਾਤਸ਼ਾਹ, ਕੁੱਲ ਦਾ ਭਲਾ ਕਰੇ। ਲੈ ਆਪਾਂ ਮੋਟਾ ਮੋਟਾ ਸੀਨ, ਸੌਰੀ ਸੀਨ ਕਹਤਾ। ਇਹ ਤੋਂ ਉੱਪਰ ਗਾਂਹ ਤੂੰ ਤਲਵੰਡੀ ਨੂੰ ਹੋਵੇਂਗਾ।
ਨਹੀਂ ਨਹੀਂ, ਮੋਗੇ ਤੋਂ ਪਿੰਡ ਆਊਂਗਾ, ਫੇਰ ਇੱਧਰ ਦੀ ਜਾਊਂਗਾ।
ਠੀਕ ਹੈ। ਆ ਜੀ ਇਹ ਪਿੰਡ ਡਰੋਲੀ ਭਾਈ। ਹੁਣ ਅਸੀਂ ਇੱਧਰਲੇ ਰਸਤੇ ਵਿੱਚ ਦੀ ਜਾ ਰਹੇ ਹਾਂ।
ਇਹਨਾਂ ਗੱਡੀਆਂ ਨੂੰ ਤਾਂ ਪੂਰਾ ਸਾਫ਼ ਰਸਤਾ ਚਾਹੀਦਾ ਨਾ। ਆ ਇਹਨਾਂ ਸੜਕਾਂ ਤੇ ਹੀ ਇਹ ਥੋੜਾ ਜਿਹਾ ਜ਼ਿਆਦਾ ਗਰਦ ਪੈਂਦੀ ਹੈ, ਰੋਡ ਰਾਡ ਤੇ ਤਾਂ ਘੱਟ ਪੈਂਦੀ ਹੈ। ਰੋਡ ਸਾਫ਼ ਹੁੰਦਾ ਹੈ।
ਯਾਰ ਰੋਡ ਸਾਫ਼ ਹੋਵੇ 15 ਮਿੰਟ ਆਇਆ ਮੋਗਾ।
ਹਾਂ, ਆਵੇ ਜਿਵੇਂ ਆਹ ਸਾਫ਼ ਆ, ਇਹ ਜੀ ਹੋਵੇ ਭਾਵੇਂ ਵਾੜ ਤਾਂ ਕੁਛ ਵੀ ਨਹੀਂ ਲੱਗਦੀ। ਆ ਜਿਵੇਂ ਹੁਣ ਉਖਲੀ ਆ ਗਈ, ਇਹ ਟਾਈਮ ਮਾਰਦੇ ਆ। ਸਾਫ਼ ਰੋਡ ਹੋਵੇ ਤਾਂ ਲੁਧਿਆਣੇ ਦਾ ਕੁਛ ਟਾਈਮ ਨਹੀਂ ਲੱਗਦਾ ਹਨਾ।
ਲੁਧਿਆਣੇ ਪੌਣਾ ਕੁ ਘੰਟਾ ਲਾਇਆ।
ਉੱਥੇ ਨੇੜੇ ਜਾ ਕੇ ਰਸ਼ ਪੈ ਜਾਂਦਾ ਨਾ।
ਉਹ ਮੁੱਲਾਂਪੁਰ ਤੋਂ ਗਾਂਹ ਟ੍ਰੈਫਿਕ ਚੱਲ।
ਵਧੀਆ ਪੁੱਤਰਾ ਮੇਰਾ ਜਿਹੜਾ, ਨਾਲੇ ਮੈਂ ਮਿਲ ਗਿਲ ਆਊਂਗਾ ਤੇਰੇ ਬਹਾਨੇ ਨਾਲ। ਨਹੀਂ ਫਿਰ ਮੈਨੂੰ ਤਾਂ ਫਿਰ ਸਕੂਟਰੀ ਤੇ ਜਾਣਾ ਪੈਣਾ ਸੀ, ਪਰ ਨਾਲ ਮੈਨੂੰ ਜਵਾਕ ਵੀ ਲਿਆਉਣੇ ਪੈਣੇ ਸੀ। ਉਹਨਾਂ ਨਾਲ ਔਖਾ। ਹੁਣ ਮਣੀ ਹੋ ਗਿਆ ਵੱਡਾ। ਮਣੀ ਹੁਣ ਜਦੋਂ ਮੂਹਰੇ ਖਲਿਆਰੀ ਦਾ ਨਾ ਤਾਂ ਗਾਂਹ ਨਹੀਂ ਕੁਛ ਦੀਂਦਾ। ਇੱਕ ਵਾਰੀ ਅਸੀਂ ਲੈਣ ਗਏ ਸੀ ਉਹ ਦਵਾਈ ਮੋਗਿਓ ਭਰਾਵਾ, ਜਦੋਂ ਡਾਕਟਰ ਕੀ ਗਲੀ ਵਿੱਚ ਦੀ ਪੈਣ ਲੱਗੇ ਤੇ ਉਦੋਂ ਮੂਹਰੇ ਕੁੜੀ ਆਉਂਦੀ ਸੀ ਪੜ੍ਹ ਕੇ ਸਕੂਲੋਂ, ਤੇ ਉਹਨੇ ਠਾਹ ਦੇ ਨੇ ਠੋਕਿਆ ਸਕੂਟਰੀ ਦੇ ਵਿੱਚ ਸਾਈਕਲ। ਮੈਂ ਤਾਂ ਕਿਹਾ ਲੈ ਵੀ, ਪਰ ਫੇਰ ਵੀ ਬਚਤ ਰਹਿ ਗਈ। ਵੈਸੇ ਕਸੂਰ ਉਸੇ ਦਾ ਹੀ ਸੀ। ਮੈਂ ਕਿਹਾ ਮੈਂ ਤਾਂ ਆਪਦਾ ਖੱਬੇ ਹੀ ਮੁੜਨਾ ਸੀ ਉਧਰ ਨੂੰ, ਤੇ ਉਹਨੇ ਲਿਆ ਕੇ ਠਾਹ ਦੇ ਵਿੱਚ ਠੋਕੀ ਸਾਈਕਲ ਜੀ, ਤੇ ਉਹਦਾ ਚੱਕਾ ਤਾਂ ਹੋ ਗਿਆ ਵਿੰਗਾ, ਤੇ ਪਰ ਬਚਤ ਹੋ ਗਈ। ਮੈਂ ਤਾਂ ਕਿਹਾ ਸੀ 200-300 ਤੇ ਦਵਾਈ ਤੇ ਲੱਗਣਾ, ਇਹਦੇ ਤੇ ਪਤਾ ਨਹੀਂ ਕਿੰਨੇ ਕੁ ਲੱਗਣਗੇ ਜਿਹਦੇ ਹੁਣ ਇਹਨੇ ਮੰਗ ਲਏ। ਪਰ ਵਿੱਚ ਬੰਦੇ ਸੀਗੇ ਵੇ, ਸਿਆਣਾ ਬਜ਼ੁਰਗ ਜਿਹਾ ਕੋਲੇ ਖੜਾ ਸੀਗਾ, ਉਹ ਮੈਨੂੰ ਆਂਦਾ ਕਿ ਚੱਲ ਕੋਈ ਨਹੀਂ ਬਿੱਲੂ, ਅਜੇ ਕੁਛ ਨਹੀਂ ਵਿਗੜਿਆ, ਤੁਸੀਂ ਜਾ ਵੜੋ। ਉਹਨੂੰ ਵੀ ਪੁੱਛਿਆ, ਪੁੱਤ ਤੇਰੇ ਸੱਟ ਤਾਂ ਨਹੀਂ ਵੱਜੀ? ਉਹ ਆਂਹਦੀ, ਨਹੀਂ ਅੰਕਲ, ਸੱਟ ਤਾਂ ਨਹੀਂ ਵੱਜੀ। ਮੈਂ ਕਿਹਾ ਸ਼ੁਕਰ ਆ।
ਆ ਬਾਹੂਬਲੀ ਵਾਲੇ ਤਾਂ ਮੱਲਾ ਵੇਂਹਦਾ ਹੀ ਕੁਛ ਨਹੀਂ ਭਰਾਵਾ, ਪਤਾ ਹੀ ਉਦੋਂ ਲੱਗਦਾ ਜਦੋਂ ਲਿਆ ਕੇ ਮੂਹਰੇ ਲਾਤੀ।
ਆਉਂਦੇ ਆਪਾਂ ਬਾਜ਼ਾਰ ਵਿੱਚ ਦੀ ਆ ਜਾਂਗੇ, ਜਾਂਦੇ ਸਾਈਡ ਦੀ ਲੰਘ ਜੀ।
ਹਾਂ, ਐਂ ਵੇਖ ਲਾ।
ਕੋਈ ਟ੍ਰੈਫਿਕ ਹੋਊਗਾ ਮੋਗੇ।
ਇਹ ਆਪਾਂ ਜੇ ਹੁਣ ਚੱਲਾਂਗੇ ਕੱਲਾਂ ਵਿੱਚ ਦੀ, ਕੱਲਾਂ ਤੋਂ ਫੇਰ ਆਪਾਂ ਨੂੰ ਰੋਡ ਚੜ੍ਹਨਾ ਪੈਣਾ ਹਨਾ।
ਕੱਲਾਂ ਦਾ ਹੋਊ। ਹਾਂ, ਆ ਇੱਧਰ ਵੀ ਟਿੱਪਰ ਆਉਂਦੇ ਆ ਯਾਰ, ਭਾਂ ਰਾਹ ਬਹੁਤ ਖਰਾਬ ਆ।
ਨਹੀਂ ਨਹੀਂ, ਲੋੜ ਹੀ ਨਹੀਂ ਆਪਾਂ ਆਹ ਰੋਡ ਵੀ ਬਹੁਤ ਵਧੀਆ ਬਣ ਗਿਆ।
ਰੇਤ ਵਾਲੇ ਉਹ ਟਿੱਪਰ ਜਾਂਦੇ
ਨਾਲੇ ਤਾਂ ਆਪਾਂ ਨੂੰ ਉੱਧਰੋਂ ਬਚਤ ਹੋ ਜੂਗੀ ਜਦੋਂ ਆਪਾਂ ਟ੍ਰੈਫਿਕ ਚੋਂ ਆਉਂਦੇ ਹੋਏ ਭਾਵੇਂ ਉੱਧਰ ਦੀ ਆ ਜਾਂਗੇ।
ਆ, ਟਿੱਪਰ ਬਹੁਤ ਜਾਂਦੇ ਆ ਵੀ ਇੱਧਰ ਦੀ। ਯਾਰ ਆ ਸਾਲ ਮਿੰਟ ਪੰਜਾਂ ਜਗ੍ਹਾ ਲਾ ਜਾਣੇ।
ਇਹਦੇ ਤੇ ਤਾਂ ਐ ਬੈਠੇ ਲੱਗਦੇ ਆ ਵੀ ਥੱਲੋਂ ਪਤਾ ਨਹੀਂ ਕੀ ਹੋਈ ਜਾਂਦਾ ਨਾ। ਸਪੀਡ ਇਹਦੀ 180 ਤੱਕ ਦੱਸੀ ਆ ਨਾ, ਤੇ ਮਸਾਂ 100 120 ਤੇ ਸਹੀ ਸਪੀਡ ਹੈ ਇਹਦੀ।
100 100 ਤੋਂ ਤਾਂ ਹੀ ਤੁਰੀ ਫਿਰਦੀ ਤੂੰ।
100 ਦੇ ਤਾਂ ਵਧੀਆ, ਇੰਨੀ ਬਾਹਲੀ ਲੋੜ ਹੀ ਨਹੀਂ। ਬਾਕੀ ਇਹ ਰੁਕਦੀ ਰੁਕਦੀ ਵੀ ਨਾ ਬਹੁਤ ਟਾਈਮ ਲਾ ਦਿੰਦੀ ਹੈ, ਤੇ ਜਿਹੜਾ ਜਿਹੜਾ ਅੱਗੇ ਥੱਲੇ ਆ ਗਿਆ ਪਰ ਇਹ ਨਹੀਂ ਵੀ ਮਜਾਲ ਆ ਵੀ ਉੱਥੇ ਜਾਮ ਹੋ ਕੇ ਰੁਕ ਜੂ, ਜਾਣੀ ਕਿ ਐਨ ਪੂਰਾ ਸੈੱਟ ਕਰਕੇ ਖੜਦੀ ਹੈ। ਨਹੀਂ ਯਾਰ, ਇੰਨੀ ਚੀਜ਼ ਜਾਂਦੀ ਤੁਰੀ, ਅਕਸਰ ਬ੍ਰੇਕ ਲਾਉਣੇ ਇੱਕਦਮ ਲਾਏ ਆ ਗੱਡੀ ਦਾ ਨੁਕਸਾਨ ਆ, ਤੇ ਨਹੀਂ ਫਿਰ ਦੂਜਾ ਤਾਂ ਹੈ ਹੀ ਨਹੀਂ ਗਾ ਅਗਲੇ ਵਾਲਾ। ਮੈਂ ਤਾਂ ਜਦੋਂ ਇਹ ਜਿਹੀ ਗੱਡੀ ਵੇਖ ਲੈਂਦਾ ਹੁੰਦਾ ਨਾ ਰੋਡ ਤੇ ਜਾਂਦੀ ਜਾਂ ਆਉਂਦੀ, ਤੇ ਮੈਂ ਤਾਂ ਪਹਿਲਾਂ ਹੀ ਇੱਕ ਟਾਇਰ ਕੱਚੇ ਲਾ ਲੈਂਦਾ ਹੁੰਦਾ ਵੀ ਜੇ ਰੱਬ ਨਾ ਕਰੇ ਵੀ ਜੇ ਮਾੜਾ ਮੋਟਾ ਵੀ ਹਲੋਰਾ ਵਿੱਚ ਵੱਜੀ ਤੇ ਬੁੜਕ ਤਾਂ ਜਾਵਾਂਗੇ। ਪਰ ਮੈਨੂੰ ਬਾਹਲਾ ਤਾਂ ਮਣੀ ਤੰਗ ਕਰਦਾ, ਮਣੀ ਵੱਡਾ ਨਾ, ਉਹ ਪਹਿਲਾਂ ਤਾਂ ਐ ਧੌਣ ਜੀ ਕਰੀ ਰੱਖੂਗਾ, ਫੇਰ ਉਹ ਐ ਨੂੰ ਫੇਰ ਕਰ ਲੂਗਾ। ਹੁਣ ਅਸੀਂ ਪਹੁੰਚ ਗਏ ਹਾਂ ਜੀ ਘੱਲ ਕਲਾਂ। ਵੈਸੇ ਜੇ ਉਵੇਂ ਸੋਚੀਏ ਤਾਂ ਵਾਟ ਬਹੁਤ ਨੇੜ ਪੈਂਦੀ ਐ ਇਹਦੀ, ਪਰ ਰੌਲਾ ਤਾਂ ਉਹ ਰਾਹ ਨਹੀਂ ਬਣਿਆ ਅਗਲਾ।
ਜੇ ਇੱਧਰ ਦੀ ਮੰਨ ਲਾ ਵੀ ਆਪਾਂ ਜਾਂਦੇ ਹਾਂ ਤਾਂ ਵਾਟ ਤਾਂ ਥੋੜ੍ਹੀ ਪੈਂਦੀ ਹੈ ਨਾ। ਮੈਂ ਤਾਂ ਨਾ ਵੀ ਮੈਂ ਇੱਕ ਗੱਲ ਸੋਚ, ਮੈਂ ਕਿਹਾ ਯਾਰ ਬਾਹਲਾ ਫਰਕ ਵੀ ਨਹੀਂ ਪੈਂਦਾ, ਥੋੜ੍ਹਾ ਘਣਾ ਹੀ ਫਰਕ ਪੈਂਦਾ, 2 ਕਿਲੋਮੀਟਰ ਦਾ ਫਰਕ।
2 ਕਿਲੋਮੀਟਰ ਦਾ ਫਰਕ, ਉਹ ਵੀ ਅਪ ਡਾਊਨ ਚ।
ਹਾਂ, ਇੰਨਾ ਵੀ ਜਾਣੀ ਕਿ ਆਪਾਂ ਇੱਧਰ ਦੀ ਲੰਘ ਜਾਈਏ ਤਾਂ ਸੌਖਾ ਬੰਦਾ, ਤੇ ਜੇ ਉੱਧਰ ਦੀ ਜਾੜਗੇ ਤਾਂ ਟ੍ਰੈਫਿਕ ਬਾਹਲਾ। ਆ ਗਏ ਜੀ ਘੱਲ ਕਲਾਂ ਦੇ ਰੇਲਵੇ ਫਾਟਕ। ਵੇਖਿਓ ਬੱਚਿਓ, ਆ ਇੱਥੋਂ ਦੀ ਵਧੀਆ ਰੋਡ ਚੜ੍ਹ ਜਾਣਾ, ਉੱਥੋਂ ਦੀ ਵਲ ਕੇ ਆਉਣਾ ਪੈਣਾ ਜੀ। ਅੱਧੀ ਵਾਟ ਨਿਬੜ ਗਈ। ਲੈ ਆ ਬਸ ਸਾਰੇ ਤੇਰੇ ਜਵਾਕ ਨਾਲ ਆ, ਤੂੰ ਹਿਸਾਬ ਨਾਲ ਮੋੜ ਲਵੇ ਕੇ। ਇਹਨਾਂ ਗੱਡੀਆਂ ਗੁੱਡੀਆਂ ਨੂੰ ਤਾਂ ਕੁਛ ਨਹੀਂ ਗਾਲਦੇ ਯਾਰ, ਵੀ ਪਤਾ ਨਹੀਂ ਵੀ ਗੱਡੀ ਬਹੁਤ ਵਾਟ ਟਾਈਮ ਲਾਊਗੀ। ਆਉਣ ਲੈ ਆ ਵੇਖ ਲਾ, ਕੋਈ ਸਿਸਟਮ ਨਹੀਂ ਯਾਰ ਸੈੱਟ। ਹੁਣ ਅਸੀਂ ਜੀ ਰੋਡ ਚੜ੍ਹ ਗਏ ਆ। ਜਿਵੇਂ ਹੁਣ ਮੰਨ ਲਾ ਆਪਾਂ ਐਂ ਐਂ ਤੁਰੇ ਐਂ ਤਾਂ ਕੁਛ ਨਹੀਂ ਹੁੰਦਾ, ਜੇ ਇੱਧਰਲੇ ਪਾਸੇ ਵੀ ਚਾਹੀਏ ਤਾਂ ਵੀ ਠੀਕ ਆ ਨਾ।
ਉਹ ਸਪੀਡ ਦੇ ਹਿਸਾਬ ਨਾਲ ਨਾ, ਕਿੰਨੀ ਕੁ ਸਪੀਡ ਤੇ ਜਾਣਾ। ਜੇ ਮੰਨ ਲਾ ਓਵਰਟੇਕ ਸੱਜੇ ਪਾਸੇ ਦੀ ਹੁੰਦਾ, ਜੇ ਆਪਾਂ ਹੌਲੀ ਜਾਣਾ, ਆਪਾਂ ਨੂੰ ਆਹ ਰਾਹ ਛੱਡ ਕੇ ਇੱਧਰ ਜਾਣਾ ਪੈਣਾ।
ਅੱਛਾ, ਹਾਂ ਠੀਕ ਹੈ,
ਫਿਰ ਇੱਧਰ ਦੀ ਆਪੇ ਸੱਜੇ ਪਾਸੇ ਦੀ ਜਿਵੇਂ ਮਰਜ਼ੀ ਤੁਰਿਆ ਜਾਵੇ ਕੋਈ। ਜੇ ਤੇਜ਼ ਜਾਣਾ ਫਿਰ ਆਪਾਂ ਇਹ ਸਾਈਡ ਹੀ ਜਾਣਾ।
ਠੀਕ ਹੈ।
ਤੇ ਆਪਣਾ ਤੈਨੂੰ ਪਤਾ ਹੀ ਹੈ।
ਆਪਾਂ ਹੌਲੀ ਵਾਲੇ ਹੈ ਹੀ ਨਹੀਂ।
ਹੁਣ ਬੱਸ ਸਲੋ ਜਾਂਦੀ, ਉਹ ਸਾਰਾ ਰੋਕੀ ਜਾਂਦੀ ਫਿਰ। ਤੇ ਇੱਧਰਲਾ ਰਾਹ ਛੱਡਾ ਵੀ ਇੱਧਰ ਦੀ ਮਰਜ਼ੀ ਤੁਰਨਾ।
ਬਾਕੀ ਇਹਨਾਂ ਦਾ ਪਤਾ ਵੀ ਕੋਈ ਨਹੀਂ ਕਿੱਧਰ ਨੂੰ ਆ ਰਿਹਾ, ਹੌਲੀ ਕਰ ਲੈਣੀ ਇਹਨਾਂ ਨੇ, ਇਹਨਾਂ ਨੇ ਸਵਾਰੀਆਂ ਵੀ ਚੱਕਣੀਆਂ।
ਇਹਦੇ ਵੇਖ ਲਾ ਮਗਰ ਦੀ।
ਤੈਨੂੰ ਦੱਸਿਆ ਯਾਰ, ਕੋਈ ਸਿਸਟਮ ਸਹੀ ਨਹੀਂ ਗਾ ਲੱਗਦਾ। ਵੇਲਾ ਹੁਣ ਕਿੰਨੇ ਕਿੰਨੇ ਫਰਕ। ਉਹ ਗੱਡੀ ਵਾਲੇ ਦਾ ਹੱਕ ਬਣਦਾ ਵੀ ਪਹਿਲਾਂ ਮੂਹਰੇ ਨਿਕਾਲਾਂ। ਉਹ ਵੇ ਕਿੱਧਰ ਨੂੰ ਉਹ ਘਚਾਨੀਆਂ ਉਹ ਦੰਦਾ ਜਾਂਦਾ ਨਾ। ਲੈ ਆਹ ਵੇਖ, ਇੱਥੋਂ ਵੇਖ ਹੁਣ ਕੇਰਾਂ ਪਰਲੇ ਪਾਸੇ, ਹੁਣ ਵੇਖ ਲੀਹ ਪਾੜ ਕੇ ਇੱਧਰ ਨੂੰ ਤੁਰਿਆ ਹੁੰਦਾ। ਸਕੂਟਰੀਆਂ ਮੋਟਰਸਾਈਕਲ ਤਾਂ ਬਾਈ ਮੁਸ਼ਕਲ ਆ ਵੀ ਜਿਸ ਹਿਸਾਬ ਨਾਲ ਇਹ ਰਾਤ ਬਰਾਤੇ। ਮੈਂ ਨਾ ਧੰਨ ਆ ਯਾਰ ਜਿਹੜੇ ਕੰਮਾਂ ਧੰਦਿਆਂ ਤੋਂ ਆਉਂਦੇ ਆ। ਤੂੰ ਵੀ ਬਿੱਲਿਆ ਰਾਤ ਨੂੰ ਜਾਂਦਾ ਹੁੰਦਾ ਯਾਰ, ਡਰ ਜਿਹਾ ਲੱਗਦਾ ਨਾ ਲਾਈਟਾਂ ਜਦੋਂ ਮੂਹਰੋਂ ਵੱਜਦੀਆਂ। ਜਦੋਂ ਐ ਮਗਰ ਮਗਰ ਤੁਰੇ ਜਾਈਦਾ, ਐ ਲੱਗਦਾ ਵੀ ਅਗਲਾ ਇੱਕਦਮ ਨਾ ਰੁਕ ਜੇ। ਪਹਿਲਾਂ ਪੌਲੀ ਵੇਖੀ ਜਾਈਦੇ ਵੀ ਇੱਕ ਲੰਘ ਗਿਆ, ਦੂਜੇ ਨੇ ਤੀਜਾ, ਤੀਜੇ ਜਾ ਕੇ ਆਊਗਾ ਮੋਗਾ। ਲੈ ਇਹਦਾ ਕੰਨ ਨੂੰ ਜੜਿਆ ਵਿਆ। ਕਮਾਲ ਹੋ ਗਈ ਯਾਰ।
ਆਹ ਟਿੱਪਰ ਵੇਖ ਲਾ।
ਨਾ ਹੁਣੇ ਹੀ ਮੋੜਨਾ। ਲੈ ਹੁਣ ਕਿੱਧਰਲੇ ਰਾਹ ਮੋੜੂਗਾ ਵੀ ਤੂੰ ਰਾਹ ਦੇ ਨੇੜੇ ਲਿਆ, ਨਾਲੇ ਸਾਰਿਆਂ ਨੂੰ ਖਲਿਆਰੀ ਜਾਂਦਾ। ਆ ਆ ਆ ਪੁਲ ਕਿੱਧਰ ਨੂੰ ਜਾਊ ਬਈ ਇਹ ਆ?
ਉਹ ਇੱਧਰ ਨੂੰ ਇਹ ਤਾਂ ਬਣਿਆ, ਇੱਥੋਂ ਕੁ ਤੱਕ ਹੀ ਬਣਿਆ, ਗਾਂਹ ਨਹੀਂ ਬਣਿਆ ਹਲੇ।
ਹਾਂ ਆਹੋ, ਫਿਰ ਇੱਧਰ ਤਾਂ ਘਰ ਵੀ ਹੈ ਤੇ ਇੱਧਰ ਵੀ ਹੈ ਦੁਕਾਨਾਂ ਦੁਕਾਨਾਂ।
ਘਰ ਘੁਰ ਵਿੱਚ ਆਏ। ਇੱਧਰ ਨਹਿਲੇ ਲਈ ਚੱਲ ਵੜ ਕੇ ਫਿਰ ਹਨਾ।
ਵੇਖ ਲੈ ਬਈ,
ਆਉਂਦੇ ਬਾਜ਼ਾਰ ਉਹਨੂੰ ਖਾਲੀ ਹੋ ਜੂ।
ਖਾਲੀ ਤਾਂ ਨਹੀਂ ਹੋਣਾ ਸ਼ਹਿਰ ਕੇ ਇਸ ਮੌਕੇ ਨਿਕਲਦੇ ਬਾਹਰ ਸਾਰੀ।
ਚੱਲ ਟ੍ਰੈਫਿਕ ਜਿਹਾ ਘੱਟ ਜੂ ਫਿਰ ਵੀ।
ਮੈਂ ਇੰਨਾ ਵੀ ਰਾਹ ਦਾ ਸੂਹਾ ਜਿਹਾ ਹੋ ਜਾਊਗਾ ਵੀ ਐਂ ਦੀ ਨੇੜ ਪੈਂਦਾ। ਮੈਂ ਤਾਂ ਇੱਧਰ ਵੇਚਦੀ ਵੜ ਗਿਆ ਸੀ ਭਰਾਵਾ, ਮੈਨੂੰ ਗਾਂ ਵੀਹਾਂ ਦਾ ਨਹੀਂ ਲੱਗਾ ਪਤਾ।
ਇਹ ਨਹਿਲ ਸੌਖਾ ਹੀ ਆ ਨਹਿਲੇ ਦੀ ਤਾਂ।
ਮੈਂ ਫੇਰ ਸ਼ਾਰਟਕਟ ਪਿਆ ਇੱਧਰ ਦੀ ਨੇੜ ਦੀ ਛੇਤੀ ਪਹੁੰਚ ਜਾਈਦਾ ਨਾ
ਹਾਂ, ਇਹਦੇ ਬਾਜ਼ਾਰ ਨਹੀਂ ਪੈਣਾ ਹੈਗਾ ਸ਼ਹਿਰ। ਕਲੋਨੀਆਂ ਦੀਆਂ ਆਉਣਗੀਆਂ ਇੱਕ ਦੋ।
ਯਾਰ। ਇੱਧਰ ਆਉ ਹਾਂ ਵੀਹਾਂ ਮੂੰਹਾਂ ਹੀ ਆ ਨਾ, ਠਾ ਠਾ ਜੇ ਮੋਟਰਸਾਈਕਲ ਕਿਤੇ ਕੁਛ ਆ ਗਿਆ, ਕਿਤੇ ਕੁਛ ਆ ਗਿਆ।
ਆਹ ਬਾਜ਼ਾਰ ਵਾਲੀ ਦੀ ਵੀ ਇਹ ਕੁਛ ਹੀ ਆ।
ਹਾਂ ਹੀ ਡਰ ਲੱਗਦਾ।
ਧਰਨਾ ਧਰਨਾ ਤਾਂ ਨਹੀਂ,
ਹੂੰ
ਧਰਨਾ ਧੁਰਨਾ ਤਾਂ ਨਹੀਂ। ਆ ਗਏ ਬਾਹੂਬਲੀ ਚੇਤੇ ਕਰਦਾ।
ਆਹੋ, ਆ ਗਏ ਭਰਾ। ਆ ਤਾਂ ਨਾ ਇਹ ਇੱਕ ਦਿਨ ਮੈਂ ਸਕੂਟਰੀ ਲਈ ਜਾਵਾਂ, ਉਧਰੋਂ ਤਾਂ ਮਣੀ ਨੇ ਸਿਰ ਮੂਹਰੇ ਕਰਤਾ ਆ। ਇੱਕ ਮੇਰੇ ਪਿੱਛੇ ਸੀ ਤੇ ਇੱਕ ਜਿਵੇਂ ਆ ਅੱਗੇ ਆਪਾਂ ਵਿਚਾਲੇ ਆ ਗਏ ਤੇ ਉਹ ਪਿਛਲੇ ਨੇ ਪਤਾ ਨਹੀਂ ਕੀ ਉਹਨੂੰ ਕਿੱਧਰੋਂ ਰਸਤਾ ਮਿਲਿਆ, ਮੈਂ ਉਦੋਂ ਹੀ ਪੁੱਤਾਂ ਦੇ ਨੇ ਲਿਆ ਕੇ ਅੱਗੇ ਲਾਤੀ।
ਜਿਹੜਾ ਬੋਲਦੇ ਨੇ ਪਾਲਟ ਪੁਲਟ ਜੇ ਚੱਕ ਕੇ ਸਿੱਧਾ ਕਰਕੇ ਤੁਰ ਪੈਂਦੇ ਆ।
ਨਹੀਂ ਨਹੀਂ ਬਾਈ, ਆਪਾਂ ਨੂੰ ਤਾਂ ਡਰ ਲੱਗਦਾ ਮਿੱਤਰਾ। ਮੈਂ ਪਿੱਛੋਂ ਤਾਂ ਖਿੱਚੀ ਤੁਰਿਆ ਆਉਣਾ ਹੈ ਤੇ ਇੱਥੇ ਆ ਕੇ ਮੈਂ ਬਹੁਤ ਹੌਲੀ ਹੋ ਜਾਂਦਾ। ਪਹਿਲੇ ਗੇਟ ਜਾ ਕੇ ਹੈ ਨਾ ਆਈ ਫੇਰ ਮੁੜ ਜਾਣਾ।
ਹਾਂ ਹਾਂ, ਜਿਹੜੀ ਆ ਉਰਲੀ ਗਲੀ ਮੁੜ ਜੇ ਉਹ ਸਿੱਧੀ ਉਹ ਫਾਟਕਾਂ ਲਈ ਨੂੰ।
ਹਾਂ ਹਾਂ, ਇਹ ਗਲੀ ਯਾਰ ਭੀੜੀ ਨਹੀਂ, ਇਹ ਉਹਨਾਂ ਹੀ ਟਾਈਮ ਲੱਗ ਜਾਂਦਾ ਹਨਾ।
ਗੱਡੀ ਗੁੱਡੀ ਤੇ ਔਖਾ ਥੋੜਾ ਊਂ ਕਿਹੜਾ ਮੋਟਰਸਾਈਕਲ ਜਿਵੇਂ ਮਰਜ਼ੀ ਲਈ ਫਿਰ।
ਹਾਂ ਉਵੇਂ ਆ ਉਹ ਰਸਤਾ ਇਹ, ਜਾਣੀ ਕਿ ਉਹ ਗੱਡੀ ਗੁੱਡੀ ਵਾਲਾ
ਗੱਡੀ ਵਾਸਤੇ ਪੂਰਾ ਪੂਰਾ ਜਿਹਾ ਹੀ ਆ, ਜੇ ਮੂਹਰੋਂ ਕੋਈ ਚੀਜ਼ ਆ ਜਾ ਔਖਾ ਜਾਂਦਾ।
ਲੈ ਹੁਣ ਆਹ ਹਿਸਾਬ ਲਾ ਲਾ, ਮੈਂ ਤਾਂ ਸ਼ਾਖਾ ਜਿਉਂ ਬਾਹੂਬਲੀ ਜੇ ਚੱਲ ਪਏ ਤੇ ਉਦੋਂ ਤਾਂ ਰਸ਼ਕ ਜਿਹਾ ਤਾਂ ਵੇਖਣ ਨੂੰ ਨਹੀਂ ਮਿਲਿਆ ਨਾ। ਮੈਂ ਤਾਂ ਸ਼ਾਖਾ ਰਸ਼ਕ ਵਾਲਾ ਨਹੀਂ ਲੈ ਲਿਆ ਸਿਸਟਮ ਇਹ।
ਇਹ ਸੌਖਾ ਇਹ ਚਲਾਉਣੇ, ਜ਼ੋਰ ਨਹੀਂ ਲੱਗਦਾ, ਰਸ਼ ਕੇ ਔਖਾ ਹੁੰਦਾ।
ਹਾਂ ਹਾਂ, ਗੱਲ ਸਹੀ ਹੈ,
ਗਲੀ ਚ ਐਂ ਹੌਲੀ ਹੌਲੀ ਜਾਣਾ ਪੈਣਾ ਸ਼ਹਿਰ ਚ।
ਗੱਲ ਤਾਂ ਉੱਥੇ ਹੀ ਆ ਗਈ ਨਾ।
ਉਹ ਬਾਜ਼ਾਰ ਵਿੱਚ ਜੀ ਬਹੁਤ ਟ੍ਰੈਫਿਕ ਪੈ ਜਾਂਦਾ ਆਪਣਾ ਬਾਜ਼ਾਰ ਸ਼ਹਿਰ ਚ ਤਾਂ ਹੀ ਹੁੰਦਾ।
ਹੌਲੀ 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 ਹੌਲੀ,
ਜਿਹੜਾ ਇੰਡੀਕੇਟਰ ਲਾਇਆ ਮੁੜੀ ਹੈ ਨੀ ਗੀ।
ਉਹੀ ਗੱਲ, ਆਹੀ ਰੌਲਾ ਇਹਨਾਂ ਦਾ।
ਮੈਂ ਕਿਹਾ ਮੁੜਨਾ, ਮੈਂ ਕਿਹਾ ਮੁੜੂਗੀ।
ਮੈਂ ਸੋਚਦਾ ਹੁੰਦਾ ਸੀ ਇੱਕ ਤਾਂ ਜਿਹੜੀਆਂ ਐਕਟਿਵਾ ਦੇ ਸਕੂਟਰੀਆਂ ਜਾਂਦੇ ਨਾ, ਬ੍ਰੇਕ ਬਰੂਕ ਤਾਂ ਜਵਾਬ ਵਾਂਗੂ ਜਵਾਬ ਜਿਹਾ ਹੀ ਹੁੰਦਾ।
ਲੈ, ਮੈਂ ਕਹਿੰਦਾ ਕਿਤੇ ਮੁੜਨਾ, ਮੈਂ ਨਹੀਂ ਪਤਾ ਨਹੀਂ ਕਿੱਧਰੋਂ ਕੀ ਨੂੰ ਜਾਣਾ।
ਇੱਥੋਂ ਨਿਸ਼ਾਨੀ ਰੱਖ ਗਏ ਆ ਵੱਡਾ ਗਿਆ
ਆ ਗਈ ਨੈਸਲੇ।
ਆ ਗਈ ਤੇਰੀ ਨੈਸ਼ਲੇ।
ਐਂ ਕਾ ਤਨਖਾਹ ਕੱਟਦੇ ਕੁੱਟਦੇ ਨਹੀਂ ਆਏ ਵਿੱਚੋਂ?
ਤੇ ਬਸ ਮੈਂ ਹੁਣ ਹਟ ਗਿਆ, ਗੱਲ ਨਿਬੜ ਗਈ।
ਨਹੀਂ, ਇਹ ਦੱਸਣਾ ਪੈਂਦਾ ਕਿ ਉਹ?
ਦੱਸਤਾ ਸੀ।
ਅੱਛਾ, ਉੱਥੋਂ ਆਏ ਦੀ ਤੇ ਆਏ ਦੀ ਹੋ ਕੇ ਨਾ।
ਤੈਨੂੰ ਮੈਂ ਗੱਡੀ ਵਾਲੇ ਰਾਹ ਹੀ ਲੈ ਕੇ ਜਾਊਂ ਜਿੱਧਰ ਦੀ ਗੱਡੀ ਜਾਂਦੀ ਆ।
ਨਹੀਂ, ਇੱਕ ਆ ਉੱਤਰ ਕੇ ਇੱਕ ਵੀ ਆਏ ਜੇ ਜਾਂਦੀ ਆ ਉੱਥੋਂ, ਉਹ ਜਿਹੜੀ ਸੜਕ।
ਹਾਂ ਹਾਂ, ਉਹ ਬਣਾ ਆਇਆ ਵੀ ਇਹ ਮਹੱਲਾ ਯਾਰ ਭੀੜਾ ਬਹੁਤ, ਟ੍ਰੈਫਿਕ ਬਹੁਤ ਹੁੰਦਾ ਮਹੱਲੇ ਦੇ ਵਿੱਚ ਖੜੇ ਹੁੰਦੇ ਕੋਈ ਲੋਕੀ। ਉਹ ਰਾਹ ਥੋੜਾ ਪੱਟਿਆ ਵਾ ਹੋਵੇ ਜਿੱਧਰ ਰਕਸ਼ਾ ਜਾਂਦਾ, ਆਪਾਂ ਇਹ ਸੜਕ ਮੁੜਾਂਗੇ।
ਠੀਕ ਹੈ। ਹਾਂ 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 ਹਾਂ,
ਹੈ ਭੀੜਾ ਇਹ, ਟ੍ਰੈਫਿਕ ਬਹੁਤ ਹੁੰਦਾ, ਵਿੱਚ ਖੜੇ ਹੁੰਦੇ ਗਲੀ ਦੇ ਲੋਕੀ। ਪਰ ਜਾਣਾ ਹੌਲੀ ਬਣਾਓ ਸਿੱਧਾ, ਉਹ ਪੱਟਿਆ ਵਾ, ਐਂ ਉਖਲਾ ਖਾਨਾ ਬਣਾਇਆ ਵਾ, ਸੀਵਰੇਜ ਪਾਇਆ ਵਾ।
ਠੀਕ ਹੈ।
ਤੇ ਇਹ ਬਣਾਈ ਨਹੀਂ ਹੈਗੀ ਐਂ ਦੀ ਤਾਂ ਉਹ ਗੱਡੀ ਸਾਰੀ ਆਪਣੀ ਹੋ ਜੂਗੀ। ਆਪਾਂ ਆਹੀ ਗਲੀ ਮੁੜ ਜਾਂ, ਚੱਲ ਹੌਲੀ ਜਾ ਵੜਾਂਗੇ। ਉਹ ਪੱਟਿਆ ਵਾ ਸਾਰਾ, ਲੈ ਸੀਵਰੇਜ ਪਾਇਆ ਕਰਕੇ ਆਪਾਂ ਆਹ ਸੜਕ ਜਾਵਾਂਗੇ।
ਇੱਧਰ ਦੀ ਆ ਮੈਂ ਜਾਂਦਾ ਹੁੰਦਾ ਸੀ।
ਹਾਂ, ਇਹ ਸਹੀ ਆ। ਮੁੜ ਕੇ ਉਧਰ ਡੀਐਮ ਕਾਲਜ ਕੋਲ ਦੀ ਹੋ ਜੇ।
ਹਾਂ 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 ਹਾਂ, ਉਧਰ ਦੀ। ਹੁਣ ਇੱਥੋਂ ਪੈ ਕੇ ਨਾ
ਇਹ ਡੀਐਮ ਕਾਲਜ ਕੋਲੇ ਜਾ ਕੇ ਨਿਕਲਣੀ ਹੈ। ਅਜੇ ਹੁਣ ਹਾਥੀ ਆ ਗਿਆ ਓਏ। ਆਹ ਚੀਜ਼ਾਂ ਦਾ ਔਖਾ ਹੋ ਜਾਂਦਾ ਇਹ ਗਲੀ 'ਚ।
ਇੱਥੇ ਤਾਂ ਨਾ ਇੱਕ ਇੱਧਰ ਖੜਾ ਹੁੰਦਾ, ਇੱਕ ਇੱਧਰ ਖੜਾ ਹੁੰਦਾ, ਇੱਕ ਲਿਆ ਕੇ ਮੂਹਰੇ ਲਾ ਦਿੰਦਾ ਤੇ ਲੰਘ ਕਿੱਧਰ ਦੀ ਲੰਘਦਾ।
ਆਹ ਵੇਖ ਲੈਣ ਬਣਾਈ ਜਾਂਦੇ ਲੈ।
ਆ ਵੇਖੋ ਲਾਈਨ ਬਣਾਈ ਆਉਂਦੇ ਲੈ ਲੈ ਆ ਬੱਸਾਂ ਨਾਲੋਂ ਤਾਂ ਆਹ ਹੀ ਵੱਧ ਆ।
ਯਾ ਨਾ ਨਾ, ਗੱਡੀ ਵੀ ਨਹੀਂ ਲੰਘਣੀ ਨਾ। ਆਹੀ ਕੁੱਤਾ ਕੰਮ ਆ ਇੱਥੇ। ਹੁਣ ਮੂਹਰੇ ਕਰਨੀ ਪੈਣੀ ਗੱਡੀ, ਐ ਹਟਣਾ ਨਹੀਂ।
ਹੂੰ, ਤਾਂ ਹੁਣ ਪਾਸਾ ਵੱਟਿਆ। ਐਂ ਤਾਂ ਊਂ ਨਹੀਂ ਆਪਾਂ ਉੱਪੜ ਸਕਦੇ, ਜਿਵੇਂ ਇਹ ਹਿਸਾਬ ਨਾਲ ਚਾਲ ਆ ਉਸ ਹਿਸਾਬ ਨਾਲ ਤੁਰੇ ਆਵੇ। ਆਹ ਤਾਂ ਕੋਈ ਤਕੜਾ ਪ੍ਰੋਗਰਾਮ ਲੱਗਦਾ।
ਮੈਂ ਦੀ ਮੋਟਰਸਾਈਕਲ ਤਾਂ ਲੰਘ ਗਿਆ, ਮੈਂ ਗੱਡੀ ਦਾ ਥੋੜਾ ਔਖਾ ਹੋ ਜਾਂਦਾ ਲੈ।
ਕਿੱਧਰ ਅਗਲਾ ਨਿਗਾਹ ਦੋਨੀ ਪਾਸੇ ਮਾਰੀ ਯਾਰ। ਲੈ ਉਹਦੇ ਨੂੰ ਆਹ ਲਾਤੀ ਇਹਨੇ ਲਿਆ ਕੇ। ਨਹੀਂ ਯਾਰ, ਇੱਧਰ ਦੀ ਨਹੀਂ ਆਇਆ ਕਰਨਾ। ਨਹੀਂ, ਮੇਰੇ ਨਹੀਂ ਫੱਟੇ।
ਕਈ ਤਾਂ ਬਹਾਨਾ ਹੀ ਭਾਲਦੇ ਮੱਲਾ। ਨਾ ਰੋਕੀ ਉਹਨੇ। ਪਕੌੜਿਆਂ ਦਾ ਲੰਗਰ ਆ ਮੱਲਾ, ਹੋਟਲ ਆ।
ਮੈਂ ਤਾਂ ਐਂ ਸੀ ਇਹ ਗਲੀ ਚੱਲ ਖੁੱਲੀ ਹੋਊਗੀ, ਇਹ ਉਦੋਂ ਜ਼ਿਆਦਾ ਬੰਦ।
ਤੈਨੂੰ ਮੈਂ ਦੱਸਿਆ ਨਾ, ਇਸ ਮੌਕੇ ਟ੍ਰੈਫਿਕ ਬਹੁਤ ਹੋ ਜਾਂਦਾ ਇੱਥੇ।
ਆਹੋ, ਸਿੱਧੇ ਲੰਘ ਜਾਣਾ, ਡੀਐਮ ਕਾਲਜ ਦਾ ਬੈਕ ਸਾਈਡ ਆ ਗਈ ਆ।
ਠੀਕ ਹੈ,
ਆ ਇੱਥੇ ਠੀਕ ਆ। ਇਹ ਇੱਕ ਆ ਗਿਆ ਡੀਐਮ ਦਾ ਗੇਟ ਆ, ਡੀਐਮ ਕਾਲਜ ਆ ਗਿਆ ਫਿਰ।
ਠੀਕ ਹੈ। ਇਹ ਹੁਣ ਐਂ ਸਿੱਧੀ ਵੀ ਪੈ ਕੇ ਫੇਰ ਆਪਾਂ ਇਹਨੂੰ ਮੁੜਨਾ
ਨਹੀਂ ਨਹੀਂ, ਆਪਾਂ ਰੋਡ 'ਚ ਇੱਧਰੋਂ ਨਿਕਲ ਜਾਣਾ ਬਸ, ਉਹ ਦੂਜੀ ਕਲੋਨੀ 'ਚ ਜਾ ਨਿਕਲਣਾ, ਉਹ ਆ ਗਿਆ ਗਵਾੜ 'ਚ।
ਬਾਹਰ ਪਰੇ ਨੂੰ। ਠੀਕ ਹੈ, ਠੀਕ ਹੈ, ਠੀਕ ਹੈ।
ਆ ਗਿੱਲ ਪੈਲਸ ਆ ਗਿਆ।
ਗੱਡੀ ਆ ਗਈ, ਬੈ ਕਰ ਲਾ। ਐਂ ਵਾਟ ਮਾਰਦੀ ਹੈ, ਉਹ ਨਹੀਂ ਆਂਦੀ ਆਉਣਾ ਸਹੀ ਆ। ਉਹ ਉਧਰ ਦੀ ਕੋਈ ਬਾਜ਼ਾਰ ਵਿੱਚ ਦੀ ਵਧੀਆ ਇੱਧਰ ਦਾ।
ਬਾਜ਼ਾਰ ਆਈ ਦੀ ਨਾਲ ਟਰੈਕ ਤਾਂ ਉੱਧਰ ਵੀ ਹੋਊਗਾ ਸ਼ਹਿਰ 'ਚ ਵੀ।
ਨਹੀਂ, ਮੇਨ ਤਾਂ ਉਰਲੇ ਪਾਸੇ ਹੀ ਹੁੰਦਾ, ਉਹ ਬਾਹਲਾ ਗਾਂਹ ਨਹੀਂ ਹੁੰਦਾ।
ਕਿਉਂ ਇਸ ਮੌਕੇ ਬੱਚਿਆਂ ਦੀ ਛੁੱਟੀ ਦਾ ਟਾਈਮ ਹੋ ਜਾਂਦਾ।
ਤੇ ਜਾਂ ਘੱਲਾਂ ਨੂੰ ਲੰਘ ਚੱਲੀਏ।
ਆ ਮੈਂ ਘੱਲਾਂ ਨੂੰ ਲੰਘਾਂਗੇ ਯਾਰ, ਹੁਣ ਨਹੀਂ ਆਉਣਾ ਇਹਦੀ। ਜੇ ਤੈਨੂੰ ਬਾਜ਼ਾਰ 'ਚ ਕੰਮ ਆ ਤਾਂ ਵੇਖ ਲਾ।
ਕੰਮ ਤਾਂ ਕੋਈ ਨਹੀਂ, ਮੈਂ ਕਿਹਾ ਚੱਲ ਆਇਆ ਨਹੀਂ ਮੋਗੇ। ਹੋਰ ਤਾਂ।
ਚੱਲ ਵੇਖ ਲਓ ਫਿਰ, ਇਹੀ ਆ ਵੀ ਟਾਈਮ ਜ਼ਿਆਦਾ ਲੱਗ ਜੂ, ਹੋਰ ਕੀ ਆ।
ਇੱਥੇ ਹੀ ਘਰ।
ਫਿਰ ਪਤਾ ਲੱਗ ਜੂ।
ਭੈਣ ਚੋਦ ਦੀ ਗੱਡੀ ਖੜੀ ਆ ਲੈ।
ਉਹ ਬੈਠੇ ਸਾਹਿਬ ਬਣ ਸਕਾ ਐਨਕਾਂ ਲਾਈ ਬੈਠੇ ਕਿ ਗੱਡੀ। ਚੱਲ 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 ਚੱਲ, ਸੀਸਾ ਡਾਊਨ ਕਰਨਾ ਪਊ ਕਿ ਨਹੀਂ? ਚੱਲ। ਚਲੋ ਜੀ। ਆ ਜੀ ਹੈ ਮੇਰੀ ਭੈਣ ਦਾ ਘਰ, ਆ ਮੇਰਾ ਭਾਂਜਾ। ਹੁਣ ਕਰ ਦਿਓ ਬੰਦ। ਹੁਣ ਅਸੀਂ ਚੱਲੇ ਆਂ ਜੀ ਪਿੰਡ ਨੂੰ। ਸਾਰੇ ਭੈਣਾਂ ਭਰਾਵਾਂ ਦਾ ਬਹੁਤ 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 ਧੰਨਵਾਦ ਜੀ। ਲਓ ਜੀ, ਮੈਂ ਆ ਗਿਆ ਮੋਗਿਓਂ 4:15 ਵਜੇ ਤੇ ਮੈਂ ਥੋੜ੍ਹੇ ਜਿਹੇ ਕੰਮ ਜਿਹੇ ਕਰਨ ਲੱਗ ਗਿਆ ਤੇ ਮੈਂ ਕਿਹਾ ਵੀ ਅਜੇ ਸਮਾਂ ਥੋੜ੍ਹਾ ਜਿਹਾ ਰਹਿੰਦਾ ਸੀਗਾ, ਤਾਂ ਕਰਕੇ ਮੈਂ ਨਿੱਕੇ ਮੋਟੇ ਜਿਹੇ ਕੰਮ ਕਰਨ ਲੱਗ ਗਿਆ ਤੇ ਮੈਂ ਆ ਗਿਆ ਸੀ 4:15 ਵਜੇ। ਤੇ
ਵਧੀਆ ਲੱਗਿਆ ਸ਼ਹਿਰ ਘੁੰਮ ਕੇ?
ਮੈਂ ਨਾ ਕਿਆ ਬਾਤ ਆ ਯਾਰ।
ਹੁਣ ਅਸੀਂ ਵੀ ਜਾਣਾ ਕਿਸੇ ਦਿਨ।
ਹਾਂ, ਗੱਡੀ 'ਚ ਤਾਂ ਪਤਾ ਹੀ ਨਹੀਂ, ਜਹਾਜ਼ 'ਚ ਬੈਠੇ ਜਾਂਦੇ ਆ। ਬਸ ਉੱਥੋਂ ਚਾਹ ਪੀ, ਬਸ ਉੱਥੇ ਆਉਣ ਜਾਣ ਹੀ ਕੀਤਾ ਜੀ। ਮੈਂ ਚਾਹ ਪੀਤੀ ਉੱਥੇ।
ਹਾਂ।
ਤੇ ਦੋ ਚਾਰ ਗੱਲਾਂ ਜਿਹੀਆਂ ਕੀਤੀਆਂ ਤੇ ਬਸ ਅਸੀਂ ਮਾਰੀ ਸੈਲਫ ਤੇ ਆ ਗਏ। ਮੈਂ ਤਾਂ ਉਹਨੂੰ ਐਂ ਆਖਿਆ ਸੀ, ਮੈਂ ਕਿਹਾ ਚੱਲ ਤੂੰ ਇਕੱਲਾ ਜਾ ਵੜਦਾ, ਵੀ ਜੇ ਤੂੰ ਇੱਥੋਂ ਫੜ ਕੇ ਸਿੱਧਾ ਉੱਧਰ ਲੰਘ ਜਾਂਦਾ। ਮੈਨੂੰ ਆਂਹਦਾ ਨਹੀਂ ਚੱਲ ਆਪਾਂ ਦੋਨੇ ਚੱਲਦੇ ਆਂ। ਉਹ ਇਕੱਲਾ ਕਰਕੇ ਸੀ ਨਾ ਵੀ ਇਕੱਲਾ ਬੰਦੇ ਨਾਲ ਚੰਗਾ ਹੁੰਦਾ। ਤੇ ਚੱਲ ਅਸੀਂ ਵਧੀਆ, ਚੱਲ ਇੰਨੇ ਨਾਲ ਮੇਰਾ ਮੇਲਾ ਗੇਲਾ ਹੋ ਗਿਆ।
ਸ਼ਹਿਰ ਸੋਹਣਾ ਸੀ।
ਬੱਲੇ, ਸ਼ਹਿਰ ਨੂੰ ਸੋਹਣਾ, ਸੋਹਣਾ ਹੀ ਹੈ ਸ਼ਹਿਰ, ਮਾੜਾ ਵੀ ਕਿਤੇ ਸ਼ਹਿਰ ਹੋਇਆ। ਤੇ ਹੁਣ ਮੈਂ ਤੁਹਾਡੇ ਨਾਲ
ਮੋਗਾ ਦੇਖਣ ਨੂੰ ਬਹੁਤ ਟਾਈਮ ਹੋ ਗਿਆ ਨਾ।
ਹਾਂ, ਕੱਲ੍ਹ ਨੂੰ ਚੱਲ ਵੜੋ, ਆਪਾਂ ਸਕੂਟਰ ਤੇ ਚੱਲ ਵੜਦੇ।
ਪੈਸੇ ਹੀ ਨਹੀਂ।
ਲਾ, ਕੋਈ ਟੈਨਸ਼ਨ ਨਹੀਂ, ਬੱਚਿਆਂ ਨੂੰ ਜੋ ਘੁਮਾਓ ਫਿਰਾਓ।
ਸਕੂਟਰੀ ਤੇ ਕਿਹੜਾ ਪੈਟਰੋਲ ਬਚਣਾ?
ਹਾਂ।
ਪੈਟਰੋਲ ਤਾਂ ਫੁੱਲ ਆ।
ਚਲੋ।
ਚਲੋ ਆਪਾਂ ਚੱਲ ਗਏ। ਤੇ ਤਾਂ ਕਰਕੇ ਮੈਂ ਵੀ ਹੁਣ ਸਾਰੇ ਭੈਣ ਭਰਾ ਤੁਸੀਂ ਠੀਕ ਹੋ, ਕਮੈਂਟਾਂ ਵਿੱਚ ਦੀ ਦੱਸਿਓ ਕਿੱਦਾਂ ਕੰਮ ਕਾਰ ਆ। ਅਸੀਂ ਵੀ ਠੀਕ ਠਾਕ ਆ ਇੱਥੇ ਨਗਰ ਸਾਰਾ ਸੁਖੀ।
ਸਾਰੇ ਜਾਣੇ ਭੈਣ ਭਰਾਵਾਂ ਦਾ ਧੰਨਵਾਦ ਜਿਹੜੇ ਸਾਨੂੰ ਇੱਥੋਂ ਤੱਕ ਲੈ ਕੇ ਆਏ, ਗਾਂਹ ਵੀ ਅੱਗੇ ਤੱਕ ਐਂ ਲੈ ਕੇ ਜਾਣਾ।
ਹਾਂਜੀ,
ਇੱਕ ਨਾ ਪੂਰੀ ਵੀਡੀਓ ਜ਼ਰੂਰ ਵੇਖਿਆ ਕਰੋ ਸਾਰੇ ਭੈਣ ਭਰਾ, ਸਾਹ ਭਲਾਂ ਦੀ ਚਲਾ ਕੇ ਰੱਖ ਦਿਆ ਕਰੋ ਤੇ ਇਹਦੇ ਨਾਲ ਹੀ ਬਹੁਤ ਸਹਿਯੋਗ ਮਿਲਦਾ ਤੁਹਾਡਾ ਬਹੁਤ। ਅੱਗੇ ਵੀ ਜਿਵੇਂ ਜਿਵੇਂ ਅੱਗੇ ਸਹਿਯੋਗ ਦਿੰਦੇ ਆਂ, ਭੈਣ ਭਰਾ ਸਾਰੇ ਸਹਿਯੋਗ ਦਿੰਦੇ ਰਹੋ।
ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ ਜੀ।
ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ।
ਕੱਲ੍ਹ ਨੂੰ ਨਵੇਂ ਬਲੌਗ ਨਾਲ ਫੇਰ ਮਿਲਾਂਗੇ, ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ। ਕਰ ਦਿੱਤਾ।